ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਆਸਕਰ ਦਾ ਸਭ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਚੁੱਪੇ ਇਸ ਕਰਕੇ ਨਹੀਂ ਸੀਗੇ ਵੀ ਸਾਡੇ ਕੋਲੇ ਕੋਈ ਗੱਲ ਰੱਖਣ ਨੂੰ ਗੱਲ ਨਹੀਂ ਹੈ ਜਾਂ ਸਾਡੇ ਕੋਲੇ ਪਾਉਣ ਨੂੰ ਵੀਡੀਓ ਨਹੀਂ ਹੈਗੀਆਂ ਜਾਂ ਫੋਟੋਆਂ ਨਹੀਂ ਹੈਗੀਆਂ ਚੁੱਪੇ ਇਸ ਕਰਕੇ ਸੀ ਸਾਨੂੰ ਕਈ ਇਦਾਂ ਦੇ ਸਿੰਘਾਂ ਦੇ ਵੀ ਫੋਨ ਆਏ ਪਰਿਵਾਰਾਂ ਦੇ ਫੋਨ ਵੀ ਆਏ ਵੀ ਭਾਈ ਸਾਹਿਬ ਵੀ ਜਿਹੜੀ ਗੱਲਬਾਤ ਸੀ ਉਹ ਤੁਸੀਂ ਕੀਤੀ ਤੇ ਇਹਨੂੰ ਆਪਾਂ ਜਿਆਦਾ ਲਮਕਾਈਏ ਨਾ ਤੇ ਇਸ ਚੀਜ਼ ਨੂੰ ਰੋਕ ਕੇ ਜੇ ਤੁਸੀਂ ਕੋਈ ਕਾਰਵਾਈ ਕਰਨੀ ਹੋਈ ਉਹ ਤੁਸੀਂ ਕਰਦੇ ਹੋ ਇਦਾਂ ਆਪਾਂ ਵਾਰ-ਵਾਰ ਇਹਨਾਂ ਨੂੰ ਨਾ ਕਰੀਏ ਇੱਕ ਬੀਬੀ ਦੀ ਅਮਰਤ ਧਾਰੀ ਬੀਬੀ ਜਿਹਦੇ ਕੇਸ ਦੀ ਸਜਾਈ ਹੋਈ ਆ ਉਹਦੀ ਇੱਕ ਵੀਡੀਓ ਵਾਇਰਲ ਹੁੰਦੀ ਆ ਸਾਰੇ ਪੇਜਾਂ ਦੇ ਤੇ ਪ੍ਰੈਸ ਚੈਨਲਾਂ ਤੇ ਉਹਦੇ ਲੋ ਉਹਦੇ ਲੋ ਇਲਜ਼ਾਮ ਲਾਏ ਜਾਂਦੇ ਲੱਖੇ ਬਾਬੇ ਤੇ ਵੀ ਇਹਨੇ ਉੱਥੇ ਆ ਆ ਕੁਛ ਕੀਤਾ ਉਹਨੇ ਮੱਛੀਆਂ ਖਾਧੀਆਂ ਏਦਾਂ ਉਹਦਾਂ ਦੀਆਂ ਗੱਲਾਂ ਬਾਤਾਂ ਹੋਈਆਂ ਤੇ ਬਕਾਇਦਾ ਬੀਬੀ ਨੇ ਮੇਰਾ ਨਾਂ ਲਿਆ ਵੀਡੀਓ ਦੇ ਵਿੱਚ ਵੀ ਅਮਰਤਪਾਲ ਸਿੰਘ ਮੇਰੇ ਤੱਕ ਪਹੁੰਚ ਦੀ ਕਰਨੀ ਚਾਹੁੰਦੀ ਵੀਡੀਓ ਮੈਂ ਉਸ ਵੀਡੀਓ ਦੇ ਉੱਤੇ ਕੋਈ ਗੱਲਬਾਤ ਨਹੀਂ ਕੀਤੀ ਸਿਰਫ ਵੀਡੀਓ ਪਾ ਕੇ ਜਰੂਰ ਕਿਹਾ ਸੀ ਮੇਰੇ ਤੱਕ ਪਹੁੰਚ ਕੇ ਕਿਉਂਕਿ ਮੈਨੂੰ ਭੇਜ ਬਹੁਤ ਜਾਣੇ ਰਹੇ ਸੀ ਮੈਂ ਕਿਹਾ ਵੀ ਪਹੁੰਚ ਗਈ ਮੇਰੇ ਤੱਕ ਇੰਨਾਂ ਸਾਰੀਆਂ ਵੀਡੀਓ ਦੇ ਵਿੱਚ ਮੈਂ ਕੋਈ ਇਹ ਨਾ ਤੇ ਇਲਜ਼ਾਮ ਲਾਇਆ ਹੋਵੇ ਤਾਂ ਦੱਸੋ ਮੈਂ ਉਹ ਗੱਲਾਂ ਕੀਤੀਆਂ ਜਿਹੜੀਆਂ ਵਾਪਰ ਚੁੱਕੀਆਂ ਨੇ ਗੱਲ ਚਰਨ ਘਟ ਵਾਲੇ ਮਸਲੇ ਤੋਂ ਸ਼ੁਰੂ ਹੁੰਦੀ ਹੈ ਜੱਸੀ ਦੀ ਵੀਡੀਓ ਤੇ ਆ ਕੇ ਖਤਮ ਹੋ ਜਾਂਦੀ ਆ ਫੇਰ ਕਈ ਬੱਚਿਆਂ ਨੇ ਸਾਡੇ ਤੱਕ ਪਹੁੰਚ ਕੀਤੀ ਹੁਣ ਆਉਂਦੀ ਆ ਗੱਲਬਾਤ ਇਹਨਾਂ ਦੀ ਪੰਜ ਤਰੀਕ ਵਾਲੇ ਕੱਠ ਤੇ ਜਿਹੜਾ ਅੱਜ ਇਕੱਠ ਹੋਇਆ ਆਲੇ ਕੈਸੀ ਵੀ ਉੱਥੇ ਨੇੜੇ ਤੇੜੇ ਸੀ ਪਹਿਲਾਂ ਦਾ ਰਾਤ ਦਾ ਸੀ ਕੱਠ ਦੇ ਵਿੱਚ ਜਾਣ ਦਾ ਐਡੇ ਡਰੂ ਬੰਦੇ ਨਹੀਂ ਹੈਗੇ ਅਸੀਂ ਬਾਬਿਆ ਲੱਖਾਇ ਇਹ ਡਰੂ ਬੰਦਾ ਨਹੀਂ ਹੈ ਮੈਂ ਵੀ ਜਿਹੜਾ ਜੇ ਤੂੰ ਕਮੇ ਤੁਹਾਡੇ ਚ ਵੀ ਇੱਕ ਬਾਬੇ ਨੇ ਬੋਲਿਆ ਸੀ ਵੀ ਉਹ ਇੱਥੇ ਆ ਕੇ ਦਿਖਾਵੇ ਇਹ ਭੁੱਲ ਜੋ ਤੁਸੀਂ ਮੈਂ ਜੋ ਗੱਲ ਵੀ ਕੀਤੀ ਹੈ ਗਰਾਊਂਡ ਲੈਵਲ ਤੇ ਰਹਿ ਕੇ ਕੀਤੀ ਆ ਤੇ ਮੈਨੂੰ ਮੌਤ ਮੂਤ ਦਾ ਡਰ ਨਹੀਂ ਹੈ ਕਿ ਜੇ ਤੁਸੀਂ ਇਹ ਸਾਧ ਸਾਰੇ ਇਕੱਠੇ ਹੋ ਕੇ ਕਹਿ ਦੋਗੇ ਵੀ ਮੈਹਰੋਂ ਵਾਲਾ ਸਾਡੇ ਸਾਹਮਣੇ ਆ ਕੇ ਟੈਗ ਨਹੀਂ ਸਕਦਾ ਮੈਂ ਤਾਂ ਤੁਹਾਨੂੰ ਪੁੱਛਦਾ ਵੇ ਲਖਿਆ ਤੂੰ ਤਾਂ ਸੁਨੇਹਾ ਬਾਬੇ ਜੋਨੀ ਰਾਹੀਂ ਇਹ ਪਹੁੰਚਦਾ ਕੀਤਾ ਸੀ ਵੀ ਮੇਰੇ ਵਾਲਿਆਂ ਨੂੰ ਕਹਦੇ ਭਾਣ ਭਾਈਜਾਂ ਨੂੰ ਵਾਣ ਇੱਕੋ ਜੇ ਹੁੰਦੇ ਆ ਤੇ ਫਿਰ ਆ ਆਪਣੇ ਵਾਣ ਦੇ ਵਿੱਚ ਪੁਲਿਸ ਤੇ ਦੂਜੇ ਬਾਬੇ ਕਿਹਨੇ ਵਾੜ ਲੇ ਬਈ ਵਾਣ ਇੱਕੋ ਜੇ ਹੋ ਸਕਦੇ ਤੈਨੂੰ ਕਿਹਾ ਸੀ ਨਾ ਨਸਲ ਦਾ ਫਰਕ ਆ ਆ ਵੇਖ ਲੈ ਮੈਂ ਤਾਂ ਕੱਲਾ ਹੀ ਸੀਗਾ ਕੱਲਾ ਹੈਗਾ ਤੇ ਕੱਲਾ ਹੀ ਰਹੂੰਗਾ ਤੇ ਯਾਰ ਤੂੰ ਦੂਜੇ ਵਿੱਚ ਕਿਉਂ ਵਾੜ ਲੇ ਨਾਲੇ ਪੁਲਿਸ ਵਾੜ ਲਈ ਵਿੱਚ ਹੁਣ ਪੁਲਿਸ ਨੂੰ ਕਹਿਤਾ ਵੀ ਇਹਦੇ ਤੇ ਕਾਰਵਾਈ ਕਰੋ ਉਹ ਵਿੱਚ ਬਾਬਾ ਬਲਵੀਰ ਸਿੰਘ ਵੀ ਬੋਲੀ ਜਾਂਦਾ ਵੀ ਕਹੀ ਜਾਂਦਾ ਵੀ ਜਿਵੇਂ ਚੰਦੂ ਦੇ ਪਤਾ ਨਹੀਂ ਕੀ ਨਕੇਲ ਪਾ ਕੇ ਜਾ ਕੇ ਨੂੰ ਬੰਨ ਕੇ ਲਿਆਂਦਾ ਸੀ ਅਸੀਂ ਆਪਦੀ ਕਾਰਵਾਈ ਕਰਾਂਗੇ। ਬਾਬਾ ਬਲਜੀਤ ਸਿੰਘ ਜੀ ਆਪਣਾ ਇਹ ਮਸਲਾ ਨਹੀਂ ਹੈਗਾ ਆਪਣਾ ਸਿਸਟਮ ਨਹੀਂ ਹੈ ਇਹ। ਜੇ ਬਹੁਤ ਹੀ ਇਦਾਂ ਦੀ ਕੋਈ ਗੱਲਬਾਤ ਹੈ ਦੇਖੋ ਮੇਰਾ ਇਹਨਾਂ ਨਾਲ ਚੱਲ ਰਿਹਾ ਵਾ ਮੈਨੂੰ ਇੱਧਰ ਹੀ ਰਹਿਣ ਦੋ। ਜੇ ਇਦਾਂ ਦੀ ਗੱਲਬਾਤ ਹੈ ਤੁਸੀਂ ਵੀਡੀਓ ਪਾ ਕੇ ਨਾਨਕ ਸਰ ਦੇ ਤੇ ਤੁਸੀਂ ਇਹ ਗੱਲਬਾਤ ਕਹਿ ਦਿਓ। ਵੀ ਪ੍ਰਸ਼ਾਸਨ ਇਸ ਚੱਕਰ ਚੋਂ ਬਾਹਰ ਹੋ ਜੇ ਵੀ ਅਸੀਂ ਮੈਰੋ ਵਾਲੇ ਨੂੰ ਵੇਖਾਂਗੇ ਤੇ ਫਿਰ ਆਪਾਂ ਆਪਦਾ ਹੀ ਕੰਮ ਚੱਲੂਗਾ ਆਪਣਾ ਫਿਰ ਵੇਖਾਂਗੇ ਕਿਹੜੇ ਭਾਵੇਂ ਕਰਦੀ ਆ ਇਹ ਗੱਲਾਂ ਕਹਿਣੀਆਂ ਬਹੁਤ ਸੌਖੀਆਂ ਬਾਬਾ ਜੀ ਸਟੇਜਾਂ ਤੋਂ ਵੀ ਬੰਨ ਕੇ ਲੈ ਜਾਾਂਗੇ ਸੰਗਲਾ ਲਾ ਕੇ ਇੱਥੇ ਲਿਆਵਾਂਗੇ ਇਹਨਾਂ ਤੋਂ ਮਾਫੀ ਮੰਗਾਵਾਂਗੇ ਇਹ ਇਹ ਨਹੀਂ ਹੋ ਸਕਦਾ ਕਦੇ ਜ਼ਿੰਦਗੀ ਦੇ ਵਿੱਚ ਵੀ ਮੈਥੋਂ ਜ਼ਿੰਦਗੀ ਦੀ ਗਲਤੀ ਹੋਈ ਮੈਂ ਸੰਗਤ ਤੋਂ ਮਾਫੀ ਜ਼ਰੂਰ ਮੰਗ ਸਕਦਾ ਤੇ ਜੇ ਤੁਸੀਂ ਕਹਿੰਦੇ ਤੁਸੀਂ ਮੈਨੂੰ ਸੰਗਲ ਸੰਗਲਣਾ ਬੰਨ ਕੇ ਲੈ ਜਾਓਗੇ ਤੇ ਨਾਲਕ ਸਰਿਆਂ ਦੇ ਪੈਰਾਂ 'ਚ ਸੈੱਡ ਦੋਗੇ ਇਹ ਕੋਈ ਹੋਰ ਜਨਮ ਜਨਮ ਦੀ ਗੱਲਬਾਤ ਆਖੂਖਤੀ ਹੋਣੀ ਉਹ ਵੀ ਸੁਪਨੇ ਦੇ ਵਿੱਚ ਤੁਸੀਂ ਇਹ ਨਹੀਂ ਹੋ ਸਕਦੀ ਮਾਰ ਸਕਦੇ ਤੁਸੀਂ ਮੈਨੂੰ ਮਾਰ ਸਕਦੇ ਹੋਰ ਤੁਸੀਂ ਬੰਨ ਕੇ ਲੈ ਜਾਓਗੇ ਤੁਸੀਂ ਮੇਰੇ ਤੋਂ ਮਾਫੀ ਮੁਗਵਾ ਲੋਗੇ ਤੁਸੀਂ ਤਾਂ ਮੈਨੂੰ ਐਂ ਚੇਂਚ ਕਰਕੇ ਵੱਡ ਵੀ ਤਾਉਣਾ ਤੇ ਤਾਂ ਵੀ ਮੇਰੇ ਇਖੇ ਰੂਮ ਦੇ ਵਿੱਚ ਮਾਫੀ ਦੀ ਆਵਾਜ਼ ਨਹੀਂ ਆਉਣੀ ਇਹਨਾਂ ਦੇ ਪ੍ਰਤੀ ਉਦੋਂ ਮੈਂ ਸੰਗਤ ਕਰਕੇ ਚੁੱਪ ਹੋ ਗਿਆ ਵੀ ਗੁਰੂ ਘਰਾਂ ਦੀ ਤੇ ਸਿੱਖਾਂ ਦੀ ਨਿੰਦਿਆ ਹੁੰਦੀ ਹੈ ਵੀ ਜਦੋਂ ਅਸੀਂ ਸਿੰਘਾਂ ਨੇ ਸਾਨੂੰ ਬੱਚਿਆਂ ਨੇ ਕਿਹਾ ਵੀ ਅਸੀਂ ਸਾਹਮਣੇ ਨਹੀਂ ਆ ਸਕਦੇ ਤੇ ਵੈਸੇ ਧਾਰਮਿਕ ਤੌਰ ਤੇ ਤੁਹਾਨੂੰ ਦੱਸਦਾ ਵੀ ਇਹਨਾਂ ਦੇ ਉੱਥੇ ਸਥਾਨਾਂ ਤੇ ਇੱਕ ਕਰਮ ਹੋਇਆ ਤੇ ਇਹ ਕਸੂਰਵਾਰਾ ਤੇ ਇਹਨਾਂ ਤੇ ਕਾਰਵਾਈ ਕਰਨੀ ਹੈ ਤੇ ਉਹ ਅਸੀਂ ਕਰਾਂਗੇ ਜਰੂਰ ਕਿੰਨੀਆਂ ਪ੍ਰਵਾਹਸ਼ਾ ਦਿੱਤੀਆਂ ਚਰਨ ਘਟ ਵਾਲੇ ਮਸਲੇ ਦੇ ਵਿੱਚ ਚਾਰ ਬੀਬੀਆਂ ਸਾਹਮਣੇ ਆਈਆਂ ਵਿੱਧ ਪ੍ਰੂਫ ਦਿੱਤੇ ਆ ਜਸੀ ਨੇ ਉਹ 8 ਸਾਲ ਦੇ ਬੱਚੇ ਨਾਲ ਇੱਕ ਕਰਮ ਕੀਤਾ ਵਾ ਕਮਰੇ ਦੇ ਵਿੱਚ ਬਾੜ ਕੇ ਵਿੱਧ ਪ੍ਰੂਫ ਵੀਡੀਓ ਪਈ ਆ ਫਿਰ ਕਿੰਨੇ ਬੱਚੇ ਜੱਸੀ ਵਾਲੇ ਕੇਸ ਚ ਸਾਹਮਣੇ ਆਏ ਆ ਫਿਰ ਇੱਕ ਬੀਬੀ ਆ ਜਿਹੜੀ ਹੋਰ ਸਿੰਘਾ ਨੇ ਉਥੇ ਜਗਰਾਉ ਮੋਰਚਾ ਲਾ ਕੇ ਪਰਚਾ ਦਰਜ ਕਰਾਇਆ ਸੀ ਉਹਨਾਂ ਦੇ ਪਰਿਵਾਰ ਦੀ ਰੈਕੀ ਕਰਵਾਈ ਆ ਤੁਸੀਂ ਨਾਲਕਸਰੀਆਂ ਨੇ ਮਾਰਨ ਵਾਸਤੇ ਫਿਰ ਇੱਕ ਹੋਰ ਬੱਚਾ ਸਾਹਮਣੇ ਆਇਆ ਸੀ ਇੱਕ ਬੰਦੇ ਨੇ ਸਾਨੂੰ ਛੋਟੇ ਬਾਰੇ ਗੱਲਬਾਤ ਕੀਤੀ ਤਾਂ ਛੋਟੀਆਂ ਗੱਡੀਆਂ ਸ਼ਾਮ ਨੂੰ ਉਹਨਾਂ ਦੇ ਘਰ ਮੂਰੇ ਖੜਗੀਆਂ ਸੀਗੀਆਂ ਵੀ ਆਹ ਤ ਪਾ ਲਿਆ ਨਹੀਂ ਇਥੇ ਹੋਣਾ ਜੇ ਮੈਂ ਰੋਹਾਲੇ ਨੂੰ ਕੋਈ ਗੱਲ ਦੱਸੀ ਮੈਂ ਤਿੰਨ ਮੁਖੀਆਂ ਦਾ ਵੇਰਵਾ ਦਿੱਤਾ ਸੀ ਤਿੰਨ ਮੁਖੀਆਂ ਤੇ ਇਲਜ਼ਾਮ ਨਹੀਂ ਸੀ ਲਾਏ ਘਾਲੇ ਤੇ ਲਾਏ ਆ ਘਾਲਾ ਨਸ਼ਾ ਵੇਚਦਾ ਸੀ ਘਾਲੇ ਦੇ ਉੱਥੇ ਸਰਾਂ ਦੇ ਵਿੱਚੋਂ ਘਾਲੇ ਦਾ ਸਗਾ ਭਾਣ ਜਾ ਰਵੇਸ਼ ਜਿਹੜਾ ਉਹ ਫੜਿਆ ਗਿਆ ਸੀਗਾ ਰਾਨੋ ਵਾਲੇ ਸਰਪੰਚ ਦੇ ਨਾਲ ਤੁਸੀਂ ਮੈਂ ਮੈਂ ਇਲਜ਼ਾਮ ਕਿਹਦੇ ਤੇ ਲਾਥੇ ਮੈਂ ਤਾਂ ਤੁਹਾਡੇ ਸਿਸਟਮ ਤੇ ਲਾਏ ਆ ਤੇ ਉਹ ਇਲਜ਼ਾਮ ਥੋੜੀ ਉਹ ਤਾਂ ਹਕੀਕਤਾਂ ਸੱਚੀਆਂ ਆ ਤੁਸੀਂ ਬੀਬੀ ਦੇ ਕਾਰਵਾਈ ਕਰਨੀ ਕਰੋ ਉਹਨੇ ਇਲਜ਼ਾਮ ਲਾਇਆ ਉਹ ਸੱਚੀ ਝੂਠੀ ਹੋਊਗੀ ਭਾਈ ਉਹ ਜਾਣੇ ਤੁਸੀਂ ਜਾਣੇ ਤੁਹਾਡਾ ਕੰਮ ਜਾਣੇ ਉਹਨੇ ਤਾਂ ਮੇਰਾ ਨਾਮ ਲਿਆ ਮੈਂ ਚਲੋ ਇਹ ਕਹਿਤਾ ਮੇਰੇ ਤੱਕ ਪਹੁੰਚ ਗਈ ਮੈਂ ਉਹਦੇ ਬਾਰੇ ਸਵਾਲ ਹੀ ਨਹੀਂ ਖੜਾ ਕੀਤਾ ਤੁਹਾਡੇ ਕੋਲੇ ਬਾਬਾ ਜੀ ਤੇ ਤੁਸੀਂ ਸਾਨੂੰ ਇਹ ਹੁਣ ਸੰਗਤ ਨੂੰ ਮੈਂ ਕੁਝ ਗੱਲਾਂ ਕਹਿਣੀਆਂ ਪੰਜਾਬ ਦੇ ਵਿੱਚ ਇਹਨਾਂ 24 ਸਾਲਾਂ ਦੇ ਵਿੱਚ ਘੱਟੋ ਘੱਟ 300 ਤੋਂ ਵੱਧ ਬੇਅਦਬੀ ਹੋ ਗਈ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਉਹ ਬੇਅਦਬੀ ਅੱਗਾਂ ਵੀ ਲਾਈਆਂ ਗਈਆਂ ਜੀਆਂ ਗੁਰੂਗਰਾ ਸਾਹਿਬ ਗਲੀਆਂ 'ਚ ਵੀ ਸਿੱਟਿਆ ਗਿਆ ਨਾਲੀਆਂ 'ਚ ਵੀ ਸਿੱਟਿਆ ਗਿਆ ਰੂੜੀਆਂ 'ਚ ਵੀ ਦੱਬਿਆ ਗਿਆ ਬਲੇਟ ਮਾਰ ਕੇ ਅੰਗ ਪਾੜੇ ਗਏ ਪੈਨ ਮਾਰ ਕੇ ਖਰਾਬ ਕੀਤੇ ਗਏ ਗੁਰੂਗਰਾ ਸਾਹਿਬ ਨੂੰ ਲੱਤਾਂ ਮਾਰੀਆਂ ਗਈਆਂ ਪਰ ਸੰਤ ਸਮਾਜ ਇਕੱਠਾ ਨਹੀਂ ਹੋਇਆ ਸੰਤ ਸਮਾਜ ਨੇ ਕਾਲ ਨਹੀਂ ਕੀਤੀ ਇਕੱਠੇ ਹੋ ਜੋ ਸੰਤ ਸਮਾਜ ਦੀ ਸਟੇਜ ਦਿਖਾਓ ਮੈਨੂੰ ਕਿਹੜੀ ਹੈ 24 ਸਾਲਾਂ ਦੇ ਵਿੱਚ ਇਹਨਾਂ ਦੀ ਸਾਰੇ ਇਕੱਠੇ ਹੋਏ ਹੋਣ ਉਦੋਂ ਤਾਂ ਤੁਸੀਂ ਕਿਹਾ ਨਹੀਂ ਬਾਬਾ ਬਲਵیر ਸਿੰਘ ਜੀ ਬੇਇੱਜ਼ਤੀ ਕਰਨ ਵਾਲੇ ਦੇ ਨੱਕ ਚਨ ਕੇਲ ਪਾਰ ਕੇ ਬੰਨ ਕੇ ਕੱਲ ਤੱਕ ਸਰ ਤੇ ਲੈ ਆਵਾਂਗੇ ਤੇ ਉਹ ਜਿੰਨੀ ਕਿ ਸਾਨੂੰ ਸੂਝ-ਬੂਝ ਸੀ ਆਸ਼ੇ ਅੱਤ ਸਾਲਾ ਚ ਆਪਾਂ ਤਾਂ ਵੰਗਾ ਰਿਆ ਦੱਸੋ ਅੱਜ ਜਦੋਂ ਆ ਪਿੱਛੇ ਮਹੀਨਾ ਪਹਿਲੋਂ ਗੁਰਪੁਰਬ ਤੇ ਉਹ ਮਹਾਰਾਸ਼ਟਰ ਵਾਲੀ ਸਾਈਡ ਜਦੋਂ ਨਕਲੀ ਇੱਕ ਬੀਬੀ ਗੁਰਨਾਨਕ ਦੇਵ ਜੀ ਮਹਾਰਾਜ ਦਾ ਰੂਪ ਧਾਰਨ ਕਰਕੇ ਉਹ ਨਾਟਕ ਕਰਦੀ ਆ ਤੇ ਗੁਰਨਾਨਕ ਨਦੀ ਪੂਜਾ ਕਰਨ ਵਾਲੇ ਸਾਰੇ ਨਾਨਕ ਸਰੀਆਂ ਨੂੰ ਤੇ ਵਿੱਚੇ ਬਾਬਾ ਜੀ ਤੁਸੀਂ ਉਹ ਤਾਂ ਤੁਸੀਂ ਕਹਾਂ ਨਹੀਂ ਅਸੀਂ ਬੀਬੀ ਨੂੰ ਤੇ ਨਾਲ ਉਹ ਤਿਆਰ ਕਰਨ ਵਾਲਿਆਂ ਨੂੰ ਨੱਕ ਚ ਨਗੇੜ ਪਾ ਕੇ ਲੈ ਆਵਾਂਗੇ ਉਦੋਂ ਕਿੱਥੇ ਸੀ ਸੰਤ ਸਮਾਜ ਸਾਰਾ ਗੁਰਨਾਨਕ ਦੇ ਮਹਾਰਾਜ ਦੀਆਂ ਫੋਟੋ ਜਿਹੜੀਆਂ ਤੁਸੀਂ ਉੱਥੇ ਪੂਜਦੇ ਆਂ ਉਹਨਾਂ ਫੋਟੋਆਂ ਦੇ ਪ੍ਰਿੰਟ ਕੱਢ ਕੇ ਸ਼ਰਾਰਤੀਆਂ ਸਰਾ ਵੱਲੋਂ ਟਾਇਲਟ ਵਿੱਚ ਪਾ ਕੇ 플ਸ਼ ਕਰ ਦਿੱਤੇ ਗਏ ਆਂ ਉਦੋਂ ਤੁਹਾਡਾ ਸੰਤ ਸਮਾਜ ਕਿੱਥੇ ਸੀਗਾ ਉਦੋਂ ਤਾਂ ਬਾਬਾ ਬਲੀ ਸਿੰਘ ਤੂੰ ਕਹਾਂ ਨਹੀਂਗਾ ਮੈਂ ਸੰਗਲ ਨਾਲ ਬੰਨ ਕੇ ਲੈ ਆ ਕੇ ਨਾਨਕ ਸਰੀਆਂ ਦੇ ਪੈਰਾ ਚ ਸੈੱਡ ਦੂੰਗਾ 3 ਸਾਲ ਪਹਿਲਾਂ ਲੁਧਿਆਣੇ ਦਾ ਇੱਕ ਫਿਰਕੂ Hindu ਅਨੈਲ ਅਰੋੜਾ ਜਿਨੇ ਇਹ ਗੱਲ ਆਖੀ ਸੀ ਸੰਗਤ ਜੀ ਧਿਆਨ ਨਾਲ ਸੁਣਿਓ ਅਨੈਲ ਅਰੋੜੇ ਨੇ ਇਹ ਗੱਲ ਆਖੀ ਸੀ ਵੀ ਗੁਰਨਾਨਕ ਦੇਵ ਦੇ ਮਾਤਾ ਪਿਤਾ ਮਾਤਾ ਕਾਲੂ ਜੀ ਤੇ ਤ੍ਰਿਪਤਾ ਦੇਵੀ ਜੇ ਵਿਆਹ ਤੋਂ ਵਿਆਹ ਤੋਂ ਬਾਅਦ ਟੈਮਣਾ ਸੋਇਆ ਸੌ ਜਾਇਆ ਕਰਦੇ ਹਜੇ ਗੱਲ ਤਾਂ ਉਹਨਾਂ ਨੇ ਹੋਰ ਆਖੀ ਸੀ ਕਹਿਣੀ ਮੇਰਾ ਜਮੀਰ ਆਤਮਾ ਉਹ ਪ੍ਰਵਾਨ ਨਹੀਂ ਕਰ ਰਹੀ ਵੀ ਮੈਂ ਉਹ ਗੱਲ ਆਪਦੇ ਮੂੰਹੋਂ ਰਿਪੀਟ ਕਰਾਂ ਉਹ ਕਹਿੰਦੇ ਵੀ ਜੇ ਇਹਨਾਂ ਦੇ ਸਰੀਰਕ ਸਮਾਨ ਤਾਂ ਨਾ ਬਣਦੇ ਤੇ ਸਿੱਖ ਪੈਦਾ ਨਹੀਂ ਸੀ ਹੋਣੇ ਸੀ ਉਹ 50 ਕਿਲੋਮੀਟਰ ਜਗਰਾਉ ਤੋਂ ਲੁਧਿਆਣਾ ਪੈਂਦਾਗਾ ਤੇ ਕਿਸੇ ਇੱਕ ਨਾਨਕ ਸਰਗੇ ਦੇ ਮੂੰਹੋਂ ਜ਼ੁਬਾਨੋਂ ਇਹ ਗੱਲਬਾਤ ਨਿਕਲ ਗਈ ਹੋਗੀ ਵੀ ਸੰਤ ਸਮਾਜ ਇਕੱਠਾ ਕਰਕੇ ਬਲਬੀਰ ਸਿੰਘ ਨੂੰ ਸੱਦ ਕੇ ਤੇ ਨੈਲ ਰੋਡ ਨੂੰ ਲਿਆ ਕੇ ਨਾਨਕ ਸਰਿਆਂ ਦੀ ਬੁੱਕਲ 'ਚ ਸਿੱੜ ਦੂਗਾ ਅੱਜ ਵੀ ਫਤੇਨਾਮਾ ਦੇ ਵਿੱਚ ਨੋਟਸ਼ਾਪ ਪ੍ਰੈਸ ਨੋਟ ਛਪਿਆ ਹੋਇਆ ਫਤਿਹਨਾਮਾ ਦੇ ਵਿੱਚ ਵੀ ਦਾਸ ਦੀ ਫੋਟੋ ਲੱਗੀ ਹੈ ਤੇ ਮੇਰਾ ਉੱਥੇ ਸਟੇਟਮੈਂਟ ਕੀ ਸੀ ਮੈਂ ਵੰਗਾ ਰਿਹਾ ਸੀ ਗਵਰਨਮੈਂਟ ਤੇ ਪੁਲਿਸ ਨੂੰ ਵੀ ਜੇ ਨੈਲਰ ਰੋਡ ਆ 2-3 ਦਿਨਾਂ ਦੇ ਵਿੱਚ ਨਾ ਫੜਿਆ ਗਿਆ ਤੇ ਅਸੀਂ ਇਹਦੇ ਪਿੱਛੇ ਪਏ ਹੋਏ ਆ ਜੇ ਸਾਡੇ ਹੱਥਾਂ ਗਿਆ ਤੇ ਨੈਲਰ ਰੋਡ ਨੂੰ ਮਾਰਨਾ ਨਹੀਂ ਜੀ ਵੱਡ ਕੇ ਅਦਾਲਤ 'ਚ ਪੇਸ਼ ਹੋਵਾਂਗੇ ਵੀ ਅਸੀਂ ਸਿੱਖਾਂ ਤੇ ਸਾਡੇ ਪਹਿਲੀ ਪਾਤਸ਼ਾਹੀ ਦੇ ਵਿਰੁੱਧ ਇਹਨੇ ਆ ਬਿਆਨਬਾਜ਼ੀ ਕੀਤੀ ਸੀ ਤੇ ਅਸੀਂ ਇਹਦੀ ਜੀ ਵੱਡੀ ਆ ਉਦੋਂ ਤੁਸੀਂ ਨੀ ਸਮਾਜ ਸੱਤ ਸਮਾਜ ਇਕੱਠਾ ਕੀਤਾ 3 ਦਿਨ ਪਹਿਲਾਂ ਅੱਜ ਤੋਂ ਆ ਦੋ ਤਿੰਨ ਦਿਨ ਪਹਿਲਾਂ ਸਾਰਾ ਪੰਜਾਬ ਪੱਬਾ ਭਾਰ ਸੀ ਗੰਦੇ ਪਾਣੀ ਨੂੰ ਲੈ ਕੇ ਕਾਲੇ ਪਾਣੀ ਨੂੰ ਲੈ ਕੇ ਮੋਰਚਾ ਲੱਗਾ ਸੀ ਲੁਧਿਆਣੇ ਕਿੰਨੀਆਂ ਸਿੱਖਾਂ ਦੀਆਂ ਦਸਤਾਰਾ ਲਈਆਂ ਓਏ ਭਈਆਂ ਨੇ ਸਿੱਖਾਂ ਨੂੰ ਬੰਗਾਰਤਾ ਪੰਜਾਬ ਦੀ ਧਰਤੀ ਤੇ ਆ ਕੇ 50 ਕਿਲੋਮੀਟਰ ਪੈਂਦਾ ਨਾਨਕਸਰ ਤੇ 800 100 88 88 28 ਦੀਆਂ ਗੱਲਬਾਤ ਕਰਦੇ ਆ ਤੁਸੀਂ ਤੇ ਸੰਤ ਸਮਾਜ ਨੂੰ ਵਾ ਤੁਸੀਂ ਅਪੀਲ ਨਹੀਂ ਕੀਤੀ ਕਿ ਵੀ ਅੱਜ ਸੰਤ ਸਮਾਜ ਇਕੱਠਾ ਹੋ ਜੇ ਵੀ ਕੈਂਸਰ ਹੁੰਦਾ ਬੱਚਿਆਂ ਨੂੰ ਸੰਗਤਾਂ ਨੂੰ ਵੀ ਸੰਗਤ ਸਾਡੀ ਹੈਗੀ ਆ ਤੇ ਆਪਾਂ ਉਹਨਾਂ ਨੂੰ ਬਚਾਲ ਗਏ ਸੰਤ ਸਮਾਜ ਇਕੱਠਾ ਨਹੀਂ ਕੀਤਾ ਸੰਗਤ ਦੇ ਜੇ ਅੰਕੜੇ ਕੱਢਣੇ ਹੁਣ ਪਿੰਡਾਂ ਦੇ ਹਿਸਾਬ ਨਾਲ ਨਹੀਂ ਜ਼ਿਲ੍ਹਿਆਂ ਦੇ ਹਿਸਾਬ ਨਾਲ ਦੇਖਗੇ ਤੇ ਪੰਜਾਬ ਦੇ ਵਿੱਚ ਹਰੇਕ ਜ਼ਿਲ੍ਹੇ ਦੇ ਵਿੱਚ ਰੋਜ਼ ਇੱਕ ਰੇਪ ਹੁੰਦਾ ਰੇਸ਼ੋ ਆ ਤੇ ਇੱਕ ਮੌਤ ਹੁੰਦੀ ਚਿੱਟੇ ਨਾ ਨੌਜਵਾਨਾਂ ਦੀ ਤੇ ਸੰਤਾਂ ਲਈ ਤਾਂ ਸੰਗਤ ਹੁੰਦੀ ਆ ਸਤ ਜੀ ਸਾਰਾ ਪੰਜਾਬ ਤੁਹਾਡੇ ਬੱਚੇ ਆ ਤੇ ਤੁਸੀਂ ਕਦੇ ਸੰਤ ਸਮਾਜ ਦਾ ਇਕੱਠ ਨਹੀਂ ਕੀਤਾ ਕਦੇ ਬਾਬਾ ਬਲਦੀਰ ਸਿੰਘ ਤੂੰ ਕਹਾਂ ਨਹੀਂਦਾ ਵੀ ਨਸ਼ਾ ਵੇਚਣ ਵਾਲੇ ਨੂੰ ਰੇਪ ਕਰਨ ਵਾਲੇ ਨੂੰ ਬੰਨ ਕੇ ਲਿਆ ਕੇ ਅਸੀਂ ਇੱਥੇ ਸੈੱਟ ਲੈਨੇ ਆ ਵੀ ਜਿਵੇਂ ਵੀ ਦੂਜੇ ਵਢੇਰਿਆਂ ਨੇ ਸਾਡੇਆਂ ਨੇ ਸਜ਼ਾ ਦਿੱਤੀ ਸੀਗੀ ਤੁਹਾਨੂੰ ਇਹ ਸਾਧੂ ਇਹ ਚੰਗੇ ਹੋਗੇ ਜਿਨ੍ਹਾਂ ਦੇ ਉੱਤੇ ਦੋਸ਼ ਲਾ ਕੇ ਨਾਲੇ ਬੀਬੀ ਵੱਲੋਂ ਲੱਗੇ ਆ ਮੇਰੇ ਵੱਲੋਂ ਨਹੀਂ ਲਾਇ ਲੂਏਗੇ ਮੈਂ ਤਾਂ ਇਹਨਾਂ ਦੇ ਸਿਸਟਮ ਤੇ ਲਾਇਆ ਵੀ ਤੁਹਾਡੇ ਸਿਸਟਮ 'ਚ ਇਹ ਹੋਇਆ ਤੇ ਵਿੱਦ ਪ੍ਰੂਫ ਲਾਏ ਆ ਬੱਚਿਆਂ ਨੇ ਗਵਾਹੀਆਂ ਦਿੱਤੀਆਂ ਤਾਂ ਲਾਏ ਆ ਹੋ ਪੰਜਾਬ ਦੇ ਵਿੱਚ ਰੋਜ਼ ਰੇਪ ਹੋ ਰਿਹਾ ਤੀਜੇ ਦਿਨ ਬੇਆਦਬੀ ਹੋ ਰਹੀ ਆ ਦੂਜੇ ਦਿਨ ਇੱਕ ਦਿਨ ਛੱਡ ਕੇ ਰੇਪ ਹੋ ਰਿਹਾ ਕੁੜੀਆਂ ਸੇਫ ਨਹੀਂ ਹੈਗੀਆਂ 80% ਕੁੜੀਆਂ ਵਿਆਹੀਆਂ ਹੋਈਆਂ ਨੂੰ ਧੋਖੇ ਦੇ ਕੇ ਨੌਜਵਾਨਾਂ ਨੇ ਬਾਹਰ ਉੱਠ ਗਏ ਤੇ ਉਹ ਆਪਦੇ ਪੇਕੇ ਪਿੰਡ ਦੁਖੀ ਬੈਠੀਆਂ ਬਿਨਾ ਤਲਾਕਾ ਦੇ ਵਿੱਚੋਂ ਤੁਸੀਂ ਕਿਸੇ ਨੇ ਕਿਹਾ ਨਹੀਂ ਸੀ ਉਹਨਾਂ ਨੂੰ ਨਕੇਲ ਪਾ ਕੇ ਲੈ ਆਈਏ ਮੈਰੋ ਵਾਲੀ ਤੁਹਾਨੂੰ ਚੇਤੇ ਆ ਗਿਆ ਕੱਲਾ ਵੀ ਉਹ ਦੁਖੀ ਆ ਬਈ ਪੰਥ ਦਾ ਉਹਨੇ ਇਹਨਾਂ ਤੇ ਦੋਸ਼ ਲਾਤੇ ਬਹੁਤ ਮਾੜੀ ਗੱਲ ਆ ਸੰਗ ਤੇ ਵਿਚਾਰੇ ਵੀ ਇਹ ਮੇਰੇ ਦੁਸ਼ਮਣ ਨਹੀਂ ਹੈ ਮੈਂ ਤਾਂ ਇਹਨਾਂ ਨੂੰ ਆਪਦੇ ਮਗਰ ਲਾ ਲਿਆ ਇਹ ਤਾਂ ਦੁਸ਼ਮਣ ਥੋੜੇ ਆ ਪੰਜਾਬ ਦੇ ਆ ਮੜਾ ਮੋਟਾ ਸੋਚੋ ਵੀ ਬੰਦੀ ਸਿੰਘਾਂ ਨੂੰ ਕਿੰਨਾ ਟਾਈਮ ਹੋ ਗਿਆ ਬੰਦੀ ਹੋਇਆਂ ਨੂੰ ਆ ਦੇ ਬੜੂ ਗੜ੍ਹ ਦੇ ਵਿੱਚ ਜਿਹੜੇ ਬੰਦ ਬੈਠੇ ਆ ਉਹ ਥੋੜੇ ਹੀ ਆ ਆਪਣੇ ਪੰਜਾਬ ਦੇ ਧੀਆਂ ਪੁੱਤ ਆਪਣੇ ਭਰਾ ਹੀ ਆ ਸੰਤ ਸਮਾਜ ਨੇ ਇਕੱਠਾ ਕੀਤਾ ਬਈ ਸਰਕਾਰ ਨੂੰ ਬੰਗਾਰਿਆ ਨਹੀਂ ਹੈਗਾ ਇਥੇ ਮੇਰੇ ਵਿਰੁੱਧ ਦਾ ਤੁਸੀਂ ਕੰਪਲੇਂਟ ਪੇਪਰ ਜਾ ਕੇ ਪੁਲਿਸ ਅਫਸਰ ਨੂੰ ਬੜਾਤਾ ਵੀ ਕਿੰਨੇ ਦਿਨਾਂ ਚ ਕਾਰਵਾਈ ਕਰੋਗੇ ਪ੍ਰਸ਼ਾਸਨ ਨੂੰ ਮੈਂ ਕਹਿਣਾ ਚਾਹੁੰਦਾ ਵੀ ਤੁਸੀਂ ਜਿਹੜੀ ਇਹਨਾਂ ਨੇ ਕੰਪਲੇਂਟ ਦਿੱਤੀ ਹੈ ਤੁਸੀਂ ਮੇਰੇ ਤੇ ਐਫ ਆਈ ਆਰ ਦਰਜ ਕਰ ਦਿਓ ਕੋਈ ਚੱਕਰ ਨਹੀਂ ਹੈਗਾ ਮੈਂ ਇੱਕ ਗੱਲ ਦੱਸ ਦੇਵਾਂ ਵੀ ਮੈਂ 31 ਅਗਸਤ ਜਿੱਦੇ ਦਾ ਚਰਨ ਘਾਟਾ ਵਾਲਾ ਸਾਧ ਕੁੱਟਿਆ ਉਦਦੇ ਦਾ ਮੈਂ ਘਰੇ ਨਹੀਂ ਗਿਆ ਗਿਆ ਉਦਦੇ ਦਾ ਮੈਂ ਘਰੇ ਨਹੀਂ ਗਿਆ ਮੈਂ ਮੈਨੂੰ ਜਦੋਂ ਇਹਨਾਂ ਬਾਰੇ ਪਤਾ ਲੱਗਾ ਠੀਕ ਹੈ ਤੁਸੀਂ ਕਮਾਲ ਕਰੀ ਜਾਂਦੇ ਆ ਤੁਸੀਂ ਉੱਥੇ ਸਟੇਜ ਸਜਾ ਲਈ ਤੁਸੀਂ ਸੰਤ ਸਮਾਜ ਇਕੱਠਾ ਕਰ ਲਿਆ ਵੀ ਸਾਡੇ ਤੇ ਦੋਸ਼ ਲਾ ਕੇ ਉਹ ਦੋਸ਼ ਸੱਚੇ ਆ ਅਖਬਾਰਾਂ ਦੀਆਂ ਖਬਰਾਂ ਚ ਉਹ ਕਟੰਗਿਆ ਪਈਆਂ ਸਾਡੇ ਕੋਲੇ ਕੀ ਕੁਝ ਹੋਇਆ ਉੱਥੇ ਉਹਦੀ ਦਾ ਤੁਸੀਂ ਗੱਲਬਾਤ ਨਹੀਂ ਕਰਦੇਗੇ ਮੈਨੂੰ ਫੜਨ ਦੇ ਤੌਰ ਤੇ ਆ ਤੇ ਉੱਤੋਂ ਕਹਿੰਦੇ ਜੇ ਗੌਰਮ ਪੁਲਿਸ ਪ੍ਰਸ਼ਾਸਨ ਨੇ ਕੋਈ ਕਾਰਵਾਈ ਨਹੀਂ ਕੀਤੀ ਤੇ ਮੈਰੋ ਵਾਲੇ ਤੇ ਫਿਰ ਕਾਰਵਾਈ ਸਿੰਘਾਂ ਨੂੰ ਕਰਨੀ ਆਉਦੀ ਆ ਤੁਸੀਂ ਆਪਦੇ ਸਿੰਘਾਂ ਤੋਂ ਕਾਰਵਾਈ ਕਰਾ ਲਓ ਤੁਸੀਂ ਆਪਦੇ ਸਿੰਘਾਂ ਨੂੰ ਕਰਾ ਲਓ ਸਿੰਘਾਂ ਤੋਂ ਕਰਾ ਲਓ ਇੰਨਾ ਤਾਮ ਚਾਹਮਾ ਤੁਹਾਡੇ ਕੋਲੇ ਸਿੰਘਾਂ ਤੋਂ ਕਾਰਵਾਈ ਕਰਾ ਲਓ ਤੇ ਸਿੰਘਾਂ ਨੂੰ ਮੈਂ ਕਹਿਣਾ ਚਾਹੁੰਨਾ ਮੇਰਾ ਤੁਹਾਡੇ ਨਾਲ ਕੋਈ ਦੁਸ਼ਮਣੀ ਨਹੀਂ ਹੈਗੀ ਜਿਹਨੇ ਚੜ ਕੇ ਆਉਣਾ ਮੇਰੇ ਤੇ ਉਹਦਾ ਹਿਸਾਬ ਕਿਤਾਬ ਜਾ ਲਾ ਕੇ ਆਇਓ ਫਿਰ ਨਾ ਕਿਓ ਦੱਸਿਆ ਨਹੀਂ ਵੀ ਅਸੀਂ ਤਾਂ ਮੈਂ ਤਾਂ ਹਰੇਕ ਨੂੰ ਇਹ ਗੱਲਬਾਤ ਕਹਿਣਾ ਵੀ ਮੈਂ ਕੁਝ ਕੁ ਪਰਿਵਾਰਾਂ ਨੇ ਤੇ ਕੁਝ ਕੁ ਆਪਦੇ ਸਰਕਲ ਦੇ ਸਿੰਘਾਂ ਨੇ ਗੱਲਬਾਤ ਕੀਤੀ ਸੀ ਬਾਬਾ ਜੀ ਵੀ ਹੁਣ ਆਪਾਂ ਇਹਨਾਂ ਦਾ ਕਲੀਅਰ ਹੋ ਗਿਆ ਵੀ ਇਹਨਾਂ ਨੇ ਜਿਹੜਾ ਕਰਤੂਤਤਾ ਕੀਤੀ ਹੈ ਕਿ ਆਪਾਂ ਇਹ ਸੋਚ ਗਏ ਵੀ ਇਹਨਾਂ ਨੂੰ ਸਜ਼ਾ ਕੀ ਦੇਣੀ ਆ ਤੇ ਆਪਾਂ ਹੁਣ ਖਾਰਾ ਨਹੀਂ ਪਾਉਣਾਗਾ ਵੀ ਆਪਾਂ ਪੰਥ ਦੀ ਤੇ ਬਾਣੀ ਦੀ ਬੇਇੱਜ਼ਤੀ ਜੀ ਹੁੰਦੀ ਆ ਤੇ ਆਪਾਂ ਦੂਜੇ ਦਿਨ ਇਹ ਵੀਡੀਓ ਆਡੀਓ ਨਾ ਛੱਡਿਆ ਕਰਕੇ ਤੇ ਸਾਨੂੰ ਤਾਂ ਦੋ ਤਿੰਨ ਦਿਨਾਂ ਦੇ ਵਿੱਚ ਚਾਰ ਬੱਚਿਆਂ ਨੇ ਆਪਦੀਆਂ ਵੀਡੀਓ ਬਣਾ ਕੇ ਭੇਜਤੀਆਂ ਵੀ ਸਾਡੇ ਤਾਂ ਫਲਾਣੇ ਬਾਬੇ ਨੇ ਸਾਡੇ ਨਾਲ ਕੀਤਾ ਨਾਨਕਸਰ ਦੇ ਵਿੱਚ ਜਗਰਾਉਂ ਠਾਠ ਦੇ ਵਿੱਚ ਤੇ ਬਾਬਾ ਬਲਵੀਰ ਸਿੰਘ ਜੀ ਛੋਟਾ ਸਤਕਾਰ ਆ ਤੁਸੀਂ ਫਰਲਾ ਛੱਡਿਆ ਨੈਗ ਸਿੰਘ ਆ ਤੁਸੀਂ ਬਾਣਾ ਪਾਇਆ ਵਿਆ ਬਾਬਾ ਜਿਹੜੇ ਉੱਥੇ ਬੱਚਿਆਂ ਦੇ ਨਾਲ ਹੋ ਗਈ ਗੱਲਬਾਤ ਜੱਟ ਚਰਨ ਘਟ ਵਾਲੇ ਡੇਰੇ 'ਚ ਹੋ ਗਈ ਉਹਦਾ ਤੁਸੀਂ ਜ਼ਿਕਰ ਨਹੀਂ ਕੀਤਾ ਤੁਸੀਂ ਉੱਥੇ ਮਾੜਾ ਮੋਟਾ ਇਹਨਾਂ ਨੂੰ ਵੀ ਤਾਂ ਕੋਸ ਦੇ ਦੀ ਆ ਕੀ ਹੋ ਗਿਆ ਇਦਾਂ ਗੱਲਾਂ ਬਾਤਾਂ ਨਹੀਂ ਕਰੀਦੇ ਆਂ ਦੀਆਂ ਛੇ ਨੈਗ ਸਿੰਘ ਆ ਤੇ ਨਿੰਗਾ ਸਿੰਘ ਵਾਲੀ ਗੱਲਬਾਤ ਕਰਨੀ ਚਾਹੀਦੀ ਆ ਤੇ ਕਰੋ ਤੇ ਆਪਾਂ ਤਾਂ ਕਰਾਂਗੇ ਕੀਤੀ ਆ ਪਹਿਲਾਂ ਵੀ ਕੀਤੀ ਸੀ ਜਿੰਨਾ ਚਿਰ ਸਾਹ ਚੱਲਦੇ ਕਰਾਂਗੇ ਮੈਂ ਪਹਿਲਾਂ ਵੀ ਕਿਹਾ ਸੀ ਪੁਲਿਸ ਮੇਰੇ ਤੇ ਕਾਰਵਾਈ ਕਰੇ ਮੈਂ ਇਹਨਾਂ ਤੇ ਦੋਸ਼ ਲਾਏ ਆ ਦੋਸ਼ ਜਿਹੜੇ ਖਵਾਰਾ ਚਾਹੇ ਆ ਉਹੋ ਸੰਗਤ ਮੂਰੇ ਰੱਖੇ ਆ ਲੋਕਾਂ ਨੇ ਜਿਹੜੀਆਂ ਗੱਲਬਾਤ ਹੱਦ ਬੀਤੀਆਂ ਦੱਸੀਆਂ ਉਹ ਮੈਂ ਸੰਗਤ ਦੇ ਸਾਹਮਣੇ ਰੱਖਾਂਗਾ ਵੀ ਆਹ ਕੁਝ ਹੁੰਦਾ ਤੇ ਇਹ ਮੇਰੇ ਤੇ ਜੇ ਇਸ ਪ੍ਰਤੀ ਕੋਈ ਐਫ ਆਈ ਆਰ ਹੁੰਦੀ ਆ ਤੇ ਹੋ ਜੇ ਕੋਈ ਚੱਕਰ ਨਹੀਂ ਜਿੱਥੇ ਦੂਜੇ ਪਾਰਚੇ ਮੈਂ ਇਹ ਵੀ ਭੁਗਤ ਲੂੰਗਾ ਪੁਲਿਸ ਮੈਨੂੰ ਸੱਦੂਗੀ ਮੈਂ ਜਾਊਂਗਾ ਮੈਂ ਬਾਹਰੰਦਰੀ ਰਹਿਣਾ ਵਾ ਮੈਂ ਘਰੇ ਤਾਂ ਗਿਆ ਹੀ ਨਹੀਂ ਮੈਨੂੰ ਤਾਂ 3-4 ਮਹੀਨੇ ਹੋ ਗਏ ਮੈਂ ਜਾਂਦਾ ਨਹੀਂ ਘਰ ਦੇ ਨਾਲ ਤਾਂ ਪਹਿਲਾਂ ਵੀ ਹੈ ਨਹੀਂ ਠੀਕ ਆ ਤੇ ਜੇ ਤੁਸੀਂ ਕਹੋਗੇ ਵੀ ਇਸ ਗੱਲ ਨੂੰ ਵਧਾਉਣਾ ਵਾ ਤੇ ਫਿਰ ਭਾਈ ਇਹਨਾਂ ਦੇ ਹੱਥ ਦੇ ਵਿੱਚ ਆ ਵੀ ਆਪਾਂ ਨੂੰ ਕੋਈ ਚੱਕਰ ਨਹੀਂ ਹੈਗਾ ਮੈਂ ਤਾਂ ਹਰਾਨ ਇਸ ਗੱਲ ਤੇ ਓਏ ਜਿਨ੍ਹਾਂ ਨੇ ਗੁਰਨਾਨਕ ਦੇਵ ਮਹਾਰਾਜ ਦੀਆਂ ਇੰਨੀਆਂ ਬੇਆਦਮੀਆਂ ਹੋਈਆਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀਆਂ ਇੰਨੀਆਂ ਬੇਆਦਮੀਆਂ ਹੋਈਆਂ ਗੁਰੂ ਗੋਬਿੰਦ ਸਿੰਘ ਜੀ ਬਾਰੇ ਇੰਨਾ ਕੁਝ ਬੋਲ ਦਿੱਤਾ ਉਦੋਂ ਸੰਤ ਸਮਾਜ ਇਕੱਠਾ ਨਹੀਂ ਹੋਇਆ ਕਿੰਨੀਆਂ ਮਾਵਾਂ ਦੇ ਪੁੱਤ ਕਿੰਨੀਆਂ ਧੀਆਂ ਦੇ ਸੁਹਾਗ ਉੱਜੜ ਗਏ ਨਸ਼ੇ ਦੇ ਨਾਲ ਉਦੋਂ ਸੰਤ ਸਮਾਜ ਇਕੱਠਾ ਨਹੀਂ ਹੋਇਆ ਕਾਲੇ ਪਾਣੀਆਂ ਦੇ ਨਾਲ ਓਏ ਸਾਰੇ ਪੰਜਾਬ ਨੂੰ ਕੈਂਸਰ ਹੋਣ ਲੱਗਾ ਵਾ ਉਦੋਂ ਸੰਤ ਸਮਾਜ ਇਕੱਠਾ ਨਹੀਂ ਹੋਇਆਗਾ ਤੇ ਜੇ ਇੱਕ ਡੇਰੇ ਦੀ ਸੱਚਾਈ ਬਾਹਰ ਆ ਗਈ ਤੇ ਸਤ ਸਮਾਜ ਇਕੱਠਾ ਕਰਕੇ ਮਹਿਰੋ ਵਾਲੇ ਨੂੰ ਅੱਗੇ ਲੱਗੇ ਲਪਾ ਕੇ ਲੈਉਣੀ ਖਾਲਾ ਜੀ ਦਾ ਵਾੜਾ ਨਹੀਂ ਹੈਗਾ ਮਹਿਰੋ ਵਾਲੇ ਨੂੰ ਫੜ ਕੇ ਲੈਣਾ ਬਾਬਾ ਬੀਬੀ ਸਿੰਘ ਜੀ ਇਹ ਤਾਂ ਤੁਸੀਂ ਇੱਥੋਂ ਆਪਦੇ ਸਿੰਘਾਂ-ਸੁੰਘਾਂ ਨੂੰ ਕਹੋ ਮਾੜੀ-ਮੋਟੀ ਗੱਲਬਾਤ ਕਰਨ ਮੇਰੇ ਨਾਲ ਚੜ ਕੇ ਆਉਣ ਮੇਰੇ ਤੇ ਉਹਨਾਂ ਨੂੰ ਦੋ ਹਥਿਆਰ ਬਥੇਰੇ ਤੁਹਾਡੇ ਕੋਲ ਉਹਨਾਂ ਨੂੰ ਵੀ ਤਾਂ ਪਤਾ ਲੱਗੇ ਵੀ ਉਧਰੋਂ ਕੀ ਚੱਲਦਾ ਇਸ ਕਰਕੇ ਸੰਗਤ ਜੀ ਸੰਗਤ ਮੈਨੂੰ ਕਹੇ ਜੁੱਤੀਆਂ ਝਾੜ ਤੇ ਮੈਂ ਜੁੱਤੀਆਂ ਝਾੜੂਗਾ ਸੰਗਤ ਸੰਗਤ ਕਹੇ ਸਾਡੇ ਮੂਹਰੇ ਝੌਕ ਇਹ ਮਹਿਰੋਂ ਵਾਲਿਆ ਤੂੰ ਗਲਤ ਹੈ ਤੇ ਮੈਂ ਸੰਗਤ ਤੋਂ ਮਾਫੀ ਮੰਗੂਗਾ ਤੇ ਜਿਉਂਦੇ ਜੀ ਮੇਰੇ ਤੋਂ ਜੇ ਚੱਟ ਕੱਪੜੇ ਤੇ ਜਾਂ ਇਸ ਸਟੇਜ ਦੇ ਬੈਠੇ ਸਾਹਦ ਕਹਿ ਦੇਣਗੇ ਕਿ ਮਹਿਰੋਂ ਵਾਲੇ ਦਾ ਪੋਟਾ-ਪੋਟਾ ਅਸੀਂ ਵੱਢ ਦਿਆਂਗੇ ਤੇ ਮਹਿਰੋ ਵਾਲੇ ਤੋਂ ਮਾਫੀ ਮੰਗਾਵਾਂਗੇ ਇਹ ਤੁਸੀਂ ਸੁਪਨੇ ਚ ਗੱਲਾਂ ਬਾਤਾਂ ਆਖਦੇ ਹੋ ਸੁੱਤੇ ਪਿਆਣੇ ਸਟੇਜਾਂ ਦੇ ਉੱਤੇ ਮਹਿਰੋ ਵਾਲਾ ਕੋਈ ਐਹੋ ਜਿਹੀ ਸ਼ਹਿ ਨਹੀਂ ਹੈ ਜਿੱਦੋਂ ਤੁਸੀਂ ਇਸ ਸਟੇਜ ਤੇ ਬਹਿ ਕੇ ਖੜ ਕੇ ਮਾਫੀ ਮੂਹੇ ਮੰਗਵਾ ਲੋਂਗੇ ਖਰਾਬੀ ਰੱਖਾ ਤੁਹਾਡਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ